ਜਾਣ ਦਿੱਤਾ ਜਾ ਰਿਹਾ ਕਿਸ ਨੂੰ, ਪਰੰਤੂ ਜੋ ਆਸੇ-ਪਾਸੇ ਤੋਂ ਜੋ ਰਿਲੇਟਿਵ ਤੋਂ ਪਤਾ ਲੱਗਦਾ ਹੈ, ਪਰਮਾਤਮਾ ਸੁਣੂਗਾ, ਠੀਕ ਹੋ ਜਾਣਗੇ।
ਹੂੰ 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 ਠੀਕ ਹੋ ਜਾਣਗੇ।
ਕਿਉਂਕਿ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ, ਤਾਂ ਪਰਮਾਤਮਾ ਜ਼ਰੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ।
ਕਹਿੰਦਾ ਵੀ ਲਾ ਤਾਂ ਮੈਂ ਕੀ ਕਰਾਂ।
ਹੂੰ ਬਹੁਤ
ਕਿਵੇਂ ਸਿਹਤ ਕਿੱਦਾਂ ਹੈਗੀ, ਜੋ ਥੋੜਾ ਜਿਹਾ ਕੁਝ ਸੁਧਾਰ ਹੋਇਆ ਜਿਸ ਤਰੀਕੇ ਨਾਲ ਕਹਿ ਰਹੇ ਉਹਨਾਂ ਦੇ?
ਬੇਟਾ ਦੇਖੋ, ਅੰਦਰ ਜੋ ਉਹਨਾਂ ਦਾ ਸਾਡੀ ਰਿਸ਼ਤੇਦਾਰੀ ਵੀ ਹੈ, ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ ਹਾਂ, ਕ੍ਰਿਟੀਕਲ ਜ਼ਰੂਰ ਹੈ, ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲਓ ਵੀ ਉਹ ਪਲੱਸ ਪੁਆਇੰਟ ਹੀ ਕਹਿ ਸਕਦੇ ਹਾਂ।
ਜੀ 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 ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਨੇ ਨਾਮ ਚਮਕਾਇਆ ਸੀ, ਉਸ ਤਰੀਕੇ ਦੇ ਨਾਲ ਅੱਜ ਵੇਖੋ ਦੁਨੀਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੋਂ ਲੋਕ ਪੋਸਟਰ ਪਾ ਰਹੇ ਨੇ, ਅਰਦਾਸਾਂ ਕਰ ਰਹੇ ਨੇ।
ਤੁਸੀਂ ਕਹਿ ਰਹੇ ਹੋ ਰਿਸ਼ਤੇਦਾਰੀ। ਹੂੰ
ਵੇਖੋ ਮੇਰੇ ਹਿਸਾਬ ਨਾਲ ਅ, ਦੂਜੀ ਵਾਰ ਅਜਿਹੇ ਅਰਦਾਸਾਂ ਦਾ।
ਅਰਦਾਸਾਂ ਦਾ ਅਸਰ ਹੈ।
ਬਿਲਕੁਲ, ਇਹੋ ਜਿਹੇ ਫਨਕਾਰ ਕਦੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ। ਮੈਂ ਤਾਂ ਇਹਨਾਂ ਨੂੰ ਇਹ ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ, ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ।
ਹੂੰ
ਤਾਂ ਇਹੋ ਜਿਹਾ ਕੋਈ ਮੇਰੇ ਖਿਆਲ ਅਹ, ਜੀਵ ਨਹੀਂ ਹੋਊਗਾ ਜਿਹਦੇ ਮਨੋਂ ਇਹ ਗੱਲ ਨਹੀਂ ਨਿਕਲੀ ਵੀ ਇਹ ਬੱਚਾ ਬਹੁਤ
ਹੂੰ
ਤੁਸੀਂ
ਗਲਤ ਹੋਇਆ, ਠੀਕ ਹੋਣਾ
ਹੂੰ
ਰਿਸ਼ਤੇਦਾਰੀ ਦਾ ਜ਼ਿਕਰ ਕੀਤਾ, ਰਿਸ਼ਤੇਦਾਰੀ
ਚਾਹੀਦਾ। ਹਾਂਜੀ
ਹੂੰ
ਅਹ, ਤੁਹਾਡੀ ਪਰਿਵਾਰ ਨਾਲ?
ਜੀ ਜੀ ਮੈਂ ਮੇਰੀ ਬੇਟੀ ਇਹਨਾਂ ਦੇ ਪਰਿਵਾਰ 'ਚ ਵਿਆਹੀ ਹੈ,
ਹੂੰ
ਅੱਛਾ।
ਭਤੀਜੀ ਮੇਰੀ ਜੀ।
ਹੂੰ ਰਾਜਵੀਰ ਜਵੰਦਾ ਹੋਣਾ ਦੀ ਗਾਇਕੀ ਕਦੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪਏ ਔਰ ਬਹੁਤ ਜੁਰਤ ਨਾਲ ਗੀ- ਉਹਨਾਂ ਨੇ ਹਰ ਅਖਾ- ਅਖਾੜਾ।
ਤਾਂ ਨਹੀਂ, ਬੇਟੇ ਹਾਂ, ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ।
ਹੂੰ
ਹੂੰ
ਅਹ ਜਿੰਨਾ ਚਿਰ ਉਹ ਰਹੇ ਨੇ, ਕਾਫੀ ਇੱਕ ਦੂਸਰੇ ਦੇ ਮਤਲਬ ਹੈਲਪਫੁਲ ਰਹੇ ਨੇ ਸਾਰੇ।
ਹੂੰ ਹੂੰ ਹੂੰ
ਹੂੰ
ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਨਾ, ਧਰਮ ਨਾਲ ਸੱਚ ਜਾਣੋ, ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਇਹ ਕਿਹੋ ਜਿਹੀ ਖਬਰ, ਕੋਈ ਗਲਤ ਨਾ ਆ ਜਾਵੇ ਕੁਝ।
ਹੂੰ
ਮੈਂ ਇੱਕ ਚਿੰਤਾ ਬਣ ਦੇ ਵਿੱਚ
ਕਿਵੇਂ ਟੋ ਟੱਪਾ,
ਸਿੱਧੂ
ਬਣੀ ਹੋਈ ਹੈ।
ਜਿਵੇਂ ਟੋ ਟੱਪਾ
ਜੀ।
ਇੱਕ ਮੇਰੀ ਤੁਹਾਡੇ ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜੀ ਬਣਾ ਕੇ ਪੇਸ਼ ਨਾ ਕੀਤਾ
ਜਿਵੇਂ ਸੀਗਾ। ਜੀ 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 ਬਿਲਕੁਲ ਜੀ।
ਮੇਰਾ ਇੱਕ ਸ- ਜੀ
ਜਾਵੇ, ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ, ਫੋਨ ਦੇਖਣ ਤੋਂ ਡਰ ਲੱਗਦਾ ਹੈ।
ਬਿਲਕੁਲ। ਹਾਂ
ਹੂੰ
ਤੇ ਜਿੰਨੀ ਕੁ ਗੱਲ ਹੈਗੀ ਆ, ਆਪਾਂ ਸਾਰੇ ਪੋਜ਼ੀਟਿਵ ਹੀ ਸੋਚੀਏ। ਆਪਾਂ ਨਹੀਂ ਕਹਿਣਾ ਉਹ ਉਹ ਹਰ ਹਾਲ 'ਚ ਠੀਕ ਹੋਊਗਾ।
ਹੂੰ ਹੂੰ
ਨੌਜਵਾਨ ਬੱਚਾ ਰਿਕਵਰੀ ਕਰ ਜੂਗਾ, ਬੇਸ਼ੱਕ ਸੱਟਾਂ ਗੰਭੀਰ ਨੇ, ਪਰੰਤੂ ਉਮਰ ਨਿਆਣੀ ਹੈ ਤੇ ਮੈਡੀਕਲ ਸਾਇੰਸ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ।
ਹੂੰ ਹੂੰ
ਦੂਜਾ ਪਰਮਾਤਮਾ।
ਤੁਹਾਡੇ ਨਾਲ ਕਦੋਂ ਕੋ ਮੇਲ ਹੋਇਆ ਸੀ?
ਹਾਂ।
ਲਾਸਟ ਮੇਲ ਕਦੋਂ ਕੋ ਰਾਜਵੀਰ ਜਵੰਦਾ ਦਾ ਤੁਹਾਡੇ ਨਾਲ ਹੋਇਆ ਸੀ?
ਇਹ ਮੈਨੂੰ ਕਾਫੀ ਦੇਰ ਹੋ ਗਈ, ਮੈਂ ਡਾਇਰੈਕਟਲੀ ਨਹੀਂ ਮਿਲ ਪਾਇਆ, ਕਿਉਂਕਿ ਬੇਟੇ
ਹੂੰ
ਕਦੇ ਸਿੱਧੂ ਨੇ ਜ਼ਿਕਰ
ਨਾਲ ਇਹਨਾਂ
ਹੂੰ ਹੂੰ
ਕੀਤਾ ਬੇਟੇ ਨੇ?
ਦੇ ਆਪਸ ਦੇ ਵਿੱਚ ਮਿਊਜ਼ਿਕ ਦੇ ਜ਼ਰੀਏ ਗੱਲਬਾਤ ਹੁੰਦੀ ਰਹਿੰਦੀ ਸੀ, ਪਰ ਮੈਂ ਮੇਰਾ ਸਿੱਧੇ ਤੌਰ ਤੇ ਬੱਚੇ ਨੂੰ ਮੈਂ ਅੱਜ
ਹੂੰ
ਹੂੰ
ਤੱਕ ਸ਼ੋਆਂ ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ।
ਜਿਹੜਾ ਉਹਨਾਂ ਦਾ ਸਟਾਈਲ ਸੀ, ਜਿਹੜਾ ਸਿੱਧੂ ਦਾ ਸਟਾਈਲ ਸੀ, ਆ ਸੀ ਜਵੰਦਾ ਬਾਈ ਦਾ ਸਟਾਈਲ ਹੈਗਾ ਸੀ, ਉਹ ਲੋਕੀ ਹੁਣ ਉਹਨੂੰ ਵਾਇਰਲ ਕਰ ਰਹੇ ਨੇ, ਕਹਿੰਦੇ ਕਿੰਨਾ ਉਹਨਾਂ ਦਾ ਟਰਬਨ।
ਉਹਨਾਂ ਦੇ ਗਾਣੇ ਮਤਲਬ ਇੰਨੇ ਵਧੀਆ ਨੇ, ਜਿੱਦਾਂ ਜੰਮੇ ਨਾਲ ਦੇ, ਖਾਸ ਕਰਕੇ ਮੈਂ ਤੁਹਾਨੂੰ ਕਹਾਂ ਵੀ ਇੰਨਾ ਸੋਹਣਾ ਉਹਨਾਂ ਨੇ ਮੈਟਰ ਗਾਇਆ ਤੇ ਲਿਖਿਆ
ਹੂੰ
ਹੂੰ ਹੂੰ ਮਾਂ ਦੇ ਨਾਂ ਤੇ, ਬੱਚਿਆਂ ਦੇ ਮਾਵਾਂ ਦੇ ਨਾਂ ਤੇ ਗਾਣੇ ਗਾਏ, ਧੀਆਂ ਦੇ ਗਾਣੇ ਗਾਏ, ਮਤਲਬ ਕਿਹੋ ਜਿਹੇ ਗਾਣੇ ਗਾਏ ਜੇ ਸਕੂਨ ਮਿਲ ਜਾਵੇ, ਕਿੰਨੇ ਕਿੰਨੇ ਗਾਣੇ ਜੀ।
ਹੈ, ਤਾਂ ਪਰਮਾਤਮਾ ਉਹਨਾਂ ਦੀ ਉਮਰ ਜ਼ਰੂਰ ਲੰਬੀ ਕਰੇ। ਪਰਸਨੈਲਿਟੀ, ਕਿਉਂਕਿ ਇੰਨਾ ਸੋਹਣਾ ਸਰਦਾਰ, ਛੇ ਫੁੱਟ ਲੰਬਾ ਉੱਚਾ ਗੱਭਰੂ, ਪਰਮਾਤਮਾ
ਹੂੰ ਹੂੰ ਹੂੰ।
ਜੀ।
ਜ਼ਰੂਰ ਮਿਹਰ ਕਰੇ, ਕੋਈ ਚਮਤਕਾਰ ਕਰੇ, ਅਰਦਾਸ।